ਤਿੰਨ ਤਰ੍ਹਾਂ ਦਾ ਨਿਯਮ ਹਰ ਚੀਜ਼ ਤੇ ਲਾਗੂ ਹੈ: ਵਧਣਾ, ਘਟਣਾ, ਮਿਟਣਾ। ਇੱਕ ਸੀਮਾ ਤੱਕ ਸਾਡਾ ਸਰੀਰ ਵੱਧਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਮੁਤਾਬਕ 40 saal ਤੱਕ ਵੱਧਦਾ ਹੈ, ਸਰੀਰ ਦੇ ਵਿੱਚ ਵਿਕਾਸ ਚੱਲਦਾ ਹੈ। 40 ਸੇ ਪੁਰ, 40 saal ਤੇ ਪੂਰਾ ਹੋ ਜਾਂਦਾ ਹੈ, ਇਹਦੇ 'ਚ ਵਿਕਾਸ ਨਹੀਂ ਆਉਂਦਾ। ਫਿਰ ਲਹਾਈ ਹੈ, ਉਤਾਰ ਹੈ। 40 ਸੇ ਪੁਰ ਹੋਏ 85, ਪਗ ਖਿਸੇ 60 ਕੇ ਬੁਢੇਪਾ ਆਵੇ। ਗੁਰੂ ਨਾਨਕ ਮਹਾਰਾਜ ਕਹਿੰਦੇ 40 saal ਤੱਕ ਸਰੀਰ ਦੇ ਚ ਵਾਧਾ ਹੀ ਚੱਲਦਾ ਹੈ, ਵਿਕਾਸ ਚੱਲਦਾ ਹੈ। ਫਿਰ ਘਟਣਾ ਸ਼ੁਰੂ ਹੁੰਦਾ ਹੈ, ਇੱਕ ਦਿਨ ਮਿਟ ਜਾਂਦਾ ਹੈ। ਵਧਣਾ ਘਟਣਾ ਸਿਰਫ ਸਾਡੇ ਤੇ ਲਾਗੂ ਨਹੀਂ, ਸੂਰਜ ਚੰਦ ਤਾਰਿਆਂ ਤੇ ਵੀ ਲਾਗੂ ਹੈ।